ਇਸ ਵੇਲੇ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਰਾਹਾਂ 'ਚ ਖੜਿਆ ਤੇ ਇੱਕ ਤਸਵੀਰ ਸਾਂਝੀ ਕਰਨ ਲਈ ਇੱਥੇ ਪਹੁੰਚਿਆ। ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਜਿਹੜੀ ਹੈ ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਦੇ ਨਾਲ ਜਿਹੜਾ ਖਾਸਾ ਮੁਸ਼ਕਲਾਵਾਂ ਦਾ ਸਾਹਮਣਾ ਹੈ ਉਹ ਸੰਗਤਾਂ ਨੂੰ ਕਰਨਾ ਪੈ ਰਿਹਾ। ਕਿਉਂ ਕਰਨਾ ਪੈ ਰਿਹਾ? ਕਿਉਂਕਿ ਹਾਲਾਤ ਜਿਹੜੇ ਨੇ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਵਿਰਾਸਤੀ ਮਾਰਗ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਮੇਨ ਰਾਹ ਹੈ, ਜਿੱਥੋਂ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜਾ ਹਰ ਸਾਲ, ਮੈਂ ਇਸੇ ਸਾਲ ਦੀ ਗੱਲ ਨਹੀਂ ਕਰ ਰਿਹਾ, ਕਿ ਹਰ ਸਾਲ ਸੰਗਤਾਂ ਨੂੰ ਜਿਹੜਾ ਮੁਸ਼ਕਲਾਵਾਂ ਦਾ ਸਾਹਮਣਾ ਹੈ ਉਹ ਇੱਥੇ ਕਰਨਾ ਪੈਂਦਾ, ਜਿਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਦੂਰ ਦਰਾਡਿਓਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਇਕੱਲੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਨਹੀਂ ਕਰ ਰਿਹਾ, ਇਕੱਲੀ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਪੂਰੇ ਭਾਰਤ ਭਰ ਤੋਂ, ਭਾਰਤ ਦੀ ਗੱਲ ਕੀਤੀ ਜਾਵੇ ਤਾਂ ਨਾਲ ਦੀ ਕੰਟਰੀਆਂ ਦੀ ਗੱਲ ਕਰਦੇ ਹਾਂ ਤਾਂ ਬਾਹਰਲੇ ਮੁਲਕਾਂ ਤੋਂ ਵੀ ਜਿਹੜੇ ਲੋਕ ਨੇ ਇੱਥੇ ਜ਼ਰੂਰ ਪਹੁੰਚਦੇ ਨੇ। ਮਗਰ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਪ੍ਰਸ਼ਾਸਨ ਤੇ ਉੱਠਦਾ ਹੋਇਆ ਦਿਖਾਈ ਦਿੰਦਾ ਹੈ ਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਜਦੋਂ ਸੰਗਤਾਂ ਬਾਹਰੋਂ ਆਉਂਦੀਆਂ ਨੇ ਤਾਂ ਕੀ ਛਾਪ ਲੈ ਕੇ ਜਾਣਗੀਆਂ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਦੀਆਂ। ਤੁਹਾਨੂੰ ਦੱਸ ਦਈਏ ਪੰਜਾਬ ਭਰ ਦੇ ਵਿੱਚੋਂ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਸਭ ਨਾਲੋਂ ਸ਼ਹਿਰ ਮੰਨਿਆ ਜਾਂਦਾ ਹੈ, ਕਿਉਂਕਿ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ। ਤਾਂ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਰਾਹ ਨੇ ਜਿਹੜੇ ਤੁਸੀਂ ਦੇਖ ਵਿਰਾਸਤੀ ਮਾਰਗ ਹੈ, ਤੁਸੀਂ ਵਿਰਾਸਤੀ ਮਾਰਗ ਦੀ ਇੱਕ ਤਸਵੀਰ ਦੇਖ ਪਾ ਰਹੇ ਹੋ, ਬਹੁਤ ਖੂਬਸੂਰਤ ਜਿਹੜੀ ਇਹ ਵਿਰਾਸਤੀ ਮਾਰਗ ਹੈ। ਮਗਰ ਜਿਹੜੇ ਹਾਲਾਤ ਜਿਹੜੇ ਆ ਤੁਸੀਂ ਦੇਖੋ, ਗਰਾਊਂਡ ਜ਼ੀਰੋ ਤੋਂ ਜਿਹੜੀ ਰਿਪੋਰਟ ਦੇਖ ਰਹੇ ਆ ਕਿ ਜਦੋਂ ਵੀ ਮੀਂਹ ਪੈਂਦਾ ਹੈ ਤਾਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ। ਮੈਂ ਗੱਲ ਕਰਾਂ ਤਾਂ ਇਹ ਸਵੇਰ ਤੋਂ ਮੀਂਹ ਚਾਹੇ ਪੈ ਰਿਹਾ, ਮਗਰ ਜਦੋਂ ਵੀ ਅੱਧਾ ਘੰਟਾ ਵੀ ਮੀਂਹ ਪੈ ਜੇ ਇੱਥੇ ਤਾਂ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬਣ ਜਾਂਦੇ ਨੇ। ਅਸੀਂ ਸੰਗਤਾਂ ਜਦੋਂ ਇੱਥੇ ਗੁਜ਼ਰ ਰਹੀਆਂ ਨੇ ਤਾਂ ਅਸੀਂ ਗੱਲਬਾਤ ਵੀ ਕਰ ਰਹੇ ਸਾਂ ਤਾਂ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜਾ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਨੇ, ਸਾਨੂੰ ਜਿਹੜੀ ਛਾਪ ਹੈ ਉਹ ਅਸੀਂ ਬਹੁਤ ਮਾੜੀ ਲੈ ਕੇ ਜਾ ਰਹੇ ਹਾਂ, ਕਿਉਂਕਿ ਅਸੀਂ ਨਤਮਸਤਕ ਹੋਣ ਆਏ ਸਾਂ, ਮਗਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ, ਕਈ ਤਾਂ ਇਸ ਤਰ੍ਹਾਂ ਦੇ ਵੀ ਨੇ ਜੋ ਆਪਣੀਆਂ ਗੱਡੀਆਂ ਪਿੱਛੇ ਲਗਾ ਕੇ ਤਾਂ ਫਿਰ ਆਟੋ ਰਿਕਸ਼ਿਆਂ ਤੇ ਜਾ ਰਹੇ ਨੇ, ਕਈ ਤਾਂ ਇਸ ਤਰ੍ਹਾਂ ਦੇ ਵੀ ਨੇ। ਤੁਸੀਂ ਦੇਖੋ ਨਾਲ ਦੀ ਨਾਲ ਜਿਹੜੇ ਲੋਕ ਆਏ ਹੋਏ ਨੇ, ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਭਾਈ ਸਾਹਿਬ ਕਿੱਥੋਂ ਆਏ ਹੋ ਜੀ, ਤੁਸੀਂ ਹਾਲਾਤ ਦੇਖ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਚੰਡੀਗੜ੍ਹ ਤੋਂ ਆਏ ਹਾਂ ਅਸੀਂ। ਪਰ ਕਾਫੀ ਪਾਣੀ ਭਰਿਆ ਹੋਇਆ ਹੈ, ਅਸੀਂ ਇੰਨਾ ਦੇਖਿਆ ਨਹੀਂ ਵੈਸੇ, ਪਰ ਇੱਕਦਮ ਹੀ ਬਾਰਿਸ਼ ਬਹੁਤ ਜ਼ਿਆਦਾ ਆਈ, ਸਾਰਾ ਹੀ ਪਾਣੀ ਭਰ ਗਿਆ ਉੱਥੇ, ਐਂਡ ਤੱਕ ਸਾਰੇ ਭਰਿਆ ਹੋਇਆ ਪਾਣੀ।
ਮਗਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਇਕੀ ਦੇਖਦੇ ਹੋ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਮੇਨ ਰਸਤਾ ਹੋਵੇ ਤਾਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋ।
ਹਾਂਜੀ, ਇੱਦਾਂ ਤਾਂ ਨਹੀਂ ਹੋਣਾ ਚਾਹੀਦਾ। ਪੂਰਾ ਸੀਵਰੇਜ ਇਹਨਾਂ ਦਾ ਪੂਰਾ ਫੈਸਿਲਿਟੀ ਠੀਕ ਕਰਨੀ ਹੈ।
ਕਲੀਨ ਹੋਣਾ ਚਾਹੀਦਾ, ਪੂਰਾ ਸਾਫ ਸਫਾਈ ਹੋਣੀ ਚਾਹੀਦੀ ਆਸ-ਪਾਸ ਵੀ, ਤਾਂ ਕਿ ਆਉਣ ਵਾਲੀ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਕਿਤੇ ਨਾ ਕਿਤੇ ਛਾਪ ਮਾੜੀ ਜਾਂਦੀ ਹੈ ਅੰਮ੍ਰਿਤਸਰ ਸ਼ਹਿਰ ਦੀ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੇਨ ਰਾਹ ਹੋਣ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣ।
ਬਾਕੀ ਆਪਣੇ ਮਨ ਦੀ ਇੱਛਾ ਹੈ, ਆਪਣੀ ਉਤਸ਼ਾਹ ਹੈ, ਚਾਹੇ ਪਾਣੀ ਹੈ, ਕੁਝ ਵੀ ਹੈ, ਆਪਾਂ ਮੱਥਾ ਟੇਕਣਾ ਹੈ ਤੇ ਆਪਾਂ ਬਾਬਾ ਜੀ ਦੇ ਘਰ ਮੱਥਾ ਟੇਕਣਾ ਹੀ ਹੈ।
ਮਗਰ ਕਿਤੇ ਨਾ ਕਿਤੇ ਅਪੀਲ ਕਰਦੇ ਹੋ ਕਿ ਇਸ ਤਰ੍ਹਾਂ ਦੇ ਹਾਲਾਤ ਨਾ ਬਣ?
ਹਾਂਜੀ, ਨਹੀਂ, ਉਹ ਤਾਂ ਚਲੋ ਸਾਫ ਸਫਾਈ ਤਾਂ ਹੋਣੀ ਚਾਹੀਦੀ ਹੈ, ਗੁਰੂ ਘਰ ਹੈ ਨਾ।
ਹੈ, ਇੱਦਾਂ ਤਾਂ ਹੋਣਾ ਹੀ ਚਾਹੀਦਾ।
ਜੀ ਬਿਲਕੁਲ ਜੀ, ਦੇਖੋ ਚੰਡੀਗੜ੍ਹ ਤੋਂ ਆਏ ਹੋਏ ਨੇ, ਮਗਰ ਜਦੋਂ ਇਹ ਪੈਦਲ, ਵੈਸੇ ਤਾਂ ਰਸਤਾ ਹੈ ਕਿਉਂਕਿ ਪੈਦਲ ਜਿਹੜੇ ਸ਼ਰਧਾਲੂ ਨੇ ਇੱਥੋਂ ਚੱਲ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਨੇ, ਮਗਰ ਤੁਸੀਂ ਦੇਖੋ ਇੰਨੇ ਕੁ ਰਸਤੇ ਦੇ ਵਿੱਚ ਵੀ ਜਿਹੜਾ ਈ ਰਿਕਸ਼ਾ ਜਿਹੜਾ ਉਹ ਲੈਣਾ ਪੈ ਰਿਹਾ, ਤਾਂ ਮੁਸ਼ਕਲ ਤੇ ਕਿਤੇ ਨਾ ਕਿਤੇ ਆਉਂਦੀ। ਮੈਂ ਹੋਰ ਵੀ ਤਸਵੀਰਾਂ ਜਿਹੜੀਆਂ ਨੇ ਇੱਥੇ ਸਾਂਝੀਆਂ ਕਰਾਂਗਾ। ਇੱਕ ਤਸਵੀਰ ਤੁਸੀਂ ਦੇਖੋ, ਇੱਕ ਬਜ਼ੁਰਗ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਮੈਂ ਗੱਲ ਕਰਾਂ, ਜਦੋਂ ਵੀ ਬਾਰਿਸ਼ ਹੁੰਦੀ ਤਾਂ ਆਪਣੀ ਰੇਹੜੀ ਦੇ ਉੱਤੇ ਜਿਹੜੀ ਸੇਵਾ ਹੈ ਉਹ ਨਿਭਾਈ ਜਾਂਦੀ ਹੈ। ਤੁਸੀਂ ਜਿਹੜੀ ਰੇਹੜੀ ਦੇਖ ਰਹੇ ਹੋ, ਬਾਪੂ ਜੀ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਸੰਗਤ ਦੂਰ ਦਰਾਡਿਓਂ ਆਈ ਹੈ, ਕੋਈ ਛਾਪ ਜਿਹੜੀ ਹੈ ਉਹ ਮਾੜੀ ਨਾ ਲੈ ਕੇ ਜਾਣ, ਤਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਕਿ ਸੁੱਕੇ ਸੁੱਕੇ ਰਸਤੇ ਜਿਹੜਾ ਰੇਹੜੀ ਤੇ ਪਹੁੰਚਾਇਆ ਜਾਵੇ, ਤਾਂ ਜੋ ਸੱਚਖੰਡ ਸ੍ਰੀ ਸਾਹਿਬ ਦੇ ਵਿੱਚ ਜਿਹੜੇ ਦਰਸ਼ਨ ਜਿਹੜੀਆਂ ਚੰਗੇ ਰੂਪ ਨਾਲ ਕਰ ਸਕਦਾ। ਅਸੀਂ ਬਾਪੂ ਜੀ ਨਾਲ ਗੱਲਬਾਤ ਵੀ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਦੋਂ ਦੇ ਦੇਖ ਰਹੇ ਹਾਂ ਨਿਰੰਤਰ ਸੇਵਾ ਜਿਹੜੀ ਹੈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਮਗਰ ਜਿਹੜੇ ਹਾਲਾਤ ਬਣੇ ਹੋਏ ਨੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਲਾਤ ਬਹੁਤ ਮਾੜੇ ਆ। ਦੇਖੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਰਸਤਾ ਹੈ, ਇਹ ਬਿਲਕੁਲ ਸਾਫ਼ ਤੇ ਸੁਥਰਾ ਵਧੀਆ ਹੋਣਾ ਚਾਹੀਦਾ। ਇੱਥੇ ਰਸਤੇ ਵਿੱਚ ਕੋਈ ਬਾਹਰੋਂ ਆਈਆਂ ਸੰਗਤਾਂ ਵਾਸਤੇ ਕੋਈ ਸਹੂਲਤ ਨਹੀਂ। ਬਣਾ ਦਿੱਤਾ ਜ਼ਰੂਰ, ਪੱਥਰ ਜ਼ਰੂਰ ਲੱਗੇ ਨੇ, ਲੇਕਿਨ ਕੋਈ ਰਸਤੇ ਵਿੱਚ ਸਹੂਲਤ ਨਹੀਂ, ਨਾ ਕੋਈ ਬਾਥਰੂਮ ਰਸਤੇ ਵਿੱਚ ਬਾਹਰੋਂ ਆਈਆਂ ਸੰਗਤਾਂ ਵਾਸਤੇ। ਇੱਥੇ ਖਾਸ ਕਰ ਲੇਡੀਜ਼ ਵਾਸਤੇ ਤੇ ਬਹੁਤ ਪਰੇਸ਼ਾਨੀ ਹੈ। ਤੇ ਜਦੋਂ ਪਾਣੀ ਦੇ ਹਾਲਾਤ ਤੁਸੀਂ ਵੇਖਦੇ ਪਏ ਹੋ, ਇਹ ਬਹੁਤ ਮਾੜੇ ਨੇ। ਇਹ ਜੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਕੋਈ ਵੀ ਸਰਕਾਰ ਆਵੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇੱਕ ਸਾਰਿਆਂ ਸਾਂਝਾ ਕੇਂਦਰ ਹੈ, ਇਹਨੂੰ ਲੋਕਾਂ ਸਾਰਿਆਂ ਨੂੰ, ਰਾਜਨੀਤਿਕ ਲੋਕਾਂ ਨੂੰ ਇਹਦੇ ਬਾਰੇ ਧਿਆਨ ਰੱਖਣਾ ਚਾਹੀਦਾ।
ਬਾਬਾ ਜੀ, ਛਾਪ ਕਿੰਨੀ ਕੁ ਮਾੜੀ ਸਮਝਦੇ ਹੋ, ਕਿਉਂਕਿ ਦੂਰ ਦਰਾਡਿਓਂ ਇੱਥੇ ਸੰਗਤਾਂ ਪਹੁੰਚਦੀਆਂ ਨੇ, ਚਾਹੇ ਦੇਸ਼ ਵਿਦੇਸ਼ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਲੋਕਲ ਹਾਂ, ਪੰਜਾਬ ਭਰ ਦੇ ਹਾਂ, ਅਸੀਂ ਸਮਝਦੇ ਹਾਂ ਕਿ ਕਿਸ ਤਰ੍ਹਾਂ ਦੇ ਪ੍ਰਸ਼ਾਸਨ ਦੇ ਰੂਲ ਬਣ ਚੁੱਕੇ ਨੇ, ਮਗਰ ਜਿਹੜੇ ਬਾਹਰੋਂ ਆਉਂਦੇ ਨੇ ਉਹ ਕਿਸ ਤਰ੍ਹਾਂ ਦੀ ਛਾਪ ਲੈ ਕੇ ਜਾਣਗੇ ਸਰ?
ਬਾਬਾ ਜੀ, ਬਹੁਤ ਕਿਤੇ ਸੰਗਤਾਂ ਬਾਹਰੋਂ ਆਉਂਦੀਆਂ ਨੇ ਤੇ ਉਹਨਾਂ ਦੇ ਮਨ ਨੂੰ ਬੜਾ ਦੁੱਖ ਲੱਗਦਾ। ਕਹਿੰਦੇ ਸੀ ਜੋ ਸੁਣਿਆ ਦਰਬਾਰ ਸਾਹਿਬ ਦੇ ਵਿੱਚ, ਜੋ ਜਿੱਥੋਂ ਗੁਰੂ ਕੀ ਨਗਰੀ ਦਾ, ਪਰ ਇੱਥੇ ਕਹਿੰਦੇ ਬਹੁਤ ਮਾੜੇ ਹਾਲਾਤ ਨੇ। ਇਹੋ ਜਿਹਾ ਹਾਲਾਤ ਨਹੀਂ ਹੋਣੇ ਚਾਹੀਦੇ। ਕਿਉਂ ਰਸਤਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਦੁਨੀਆ ਭਰ ਦੀਆਂ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਹਰ ਇੱਕ ਦੀ ਆਸਥਾ ਗੁਰੂ ਨਾਲ ਜੁੜੀ ਹੈ। ਤੇ ਕੋਈ ਵੀ ਰਾਜਨੀਤਿਕ ਆਵੇ ਤੇ ਰਾਜਨੀਤਿਕ ਲੋਕਾਂ ਨੂੰ ਇਹ ਚਾਹੀਦਾ ਹੈ ਕਿ ਕੋਈ ਨਾ ਕੋਈ ਇਹਦੇ ਬਾਰੇ ਸਫਾਈ ਬਾਰੇ ਧਿਆਨ ਰੱਖਣ, ਤੇ ਤਾਂ ਹੀ ਉਹਨਾਂ ਨੂੰ ਅੱਗੇ ਖੁਸ਼ੀਆਂ ਮਿਲਣਗੀਆਂ।
ਬਾਬਾ ਜੀ, ਤੁਸੀਂ ਵੀ ਕੋਸ਼ਿਸ਼ ਕਰ ਰਹੇ ਹੋ ਕਿ ਸੁੱਕੇ ਸੁੱਕੇ ਸੰਗਤਾਂ ਜਿਹੜੇ ਨਤਮਸਤਕ ਹੋਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਣ, ਤਾਂ ਜੋ ਜਿਹੜੀ ਛਵੀ ਜਿਹੜੀ ਖਰਾਬ ਨਾ ਹੋਵੇ, ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇ।
ਦੇਖੋ, ਜਿੰਨੀ ਕੁ ਸਤਿਗੁਰੂ ਸੇਵਾ ਲੈ ਰਿਹਾ, ਦੇਖੋ ਜੀ, ਜਿੰਨੀ ਕੁ ਸਤਿਗੁਰੂ ਸੇਵਾ ਲੈ ਰਿਹਾ ਉਨੀ ਕੁ ਕਰਦੇ ਪਏ ਆ। ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਕਰਵਾ ਰਿਹਾ, ਸਾਡੇ ਵਾਸ ਦਾ ਕੰਮ ਨਹੀਂ ਗਾ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਖਾਲਸਾ।
ਦੇਖੋ ਜੀ, ਬਾਪੂ ਜੀ ਵੱਲੋਂ ਵੀ ਜਿਹੜੀ ਹੈ ਨਿਰੰਤਰ ਸੇਵਾ ਜਿਹੜੀ ਆ ਉਹ ਜ਼ਰੂਰ ਕੀਤੀ ਜਾ ਰਹੀ ਹੈ। ਅਸੀਂ ਨਾਲ ਦੀ ਨਾਲ ਜਿਹੜੀ ਸੰਗਤਾਂ ਦੇ ਨਾਲ ਗੱਲਬਾਤ ਵੀ ਹੈ ਉਹ ਵੀ ਕਰ ਰਹੇ ਹਾਂ। ਇੱਕ ਤਸਵੀਰ ਤੁਸੀਂ ਦੇਖੋ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸੰਗਤਾਂ ਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਮੁਸ਼ਕਲ ਦਾ ਸਾਹਮਣਾ ਆ ਉਹ ਨਾ ਕਰਨਾ ਪਵੇ। ਤਾਂ ਇਹ ਵੀ ਖੂਬਸੂਰਤ ਤਸਵੀਰ ਹੈ, ਕਿਉਂਕਿ ਜਿਨ੍ਹਾਂ ਦੀ ਆਸਥਾ ਹੈ ਉਹ ਤਾਂ ਆਉਣਗੇ ਆਉਣਗੇ, ਮਗਰ ਕਿਤੇ ਨਾ ਕਿਤੇ ਕੋਈ ਨਾ ਕੋਈ ਜਿਹੜੀ ਹੈ ਜ਼ਰੂਰ ਮਾੜੀ ਛਾਪ ਜਿਹੜੀ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਰਾਵਾਂ ਦੀ ਗੱਲ ਕਰ ਲਈਏ, ਸ੍ਰੀ ਗੁਰੂ ਰਾਮਦਾਸ ਦੀ ਨਗਰੀ ਦੀ ਗੱਲ ਕਰ ਲਈਏ, ਤਾਂ ਲੋਕ ਕਿਤੇ ਨਾ ਕਿਤੇ ਸੋਚਦੇ ਨੇ, ਕਿਉਂਕਿ ਆਪਾਂ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਨਿਰੰਤਰ ਗੱਲਬਾਤ ਕੀਤੀ ਹੈ, ਉਹਨਾਂ ਦਾ ਇਹੀ ਕਹਿਣਾ ਕਿ ਪ੍ਰਸ਼ਾਸਨਿਕ ਜੇ ਕਮੀ ਹੈ ਜਾਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ, ਉਹਨਾਂ ਦੇ ਵੀ ਜਿਹੜੀ ਫਰਜ਼ ਬਣਦਾ ਹੈ ਕਿ ਇਹਨਾਂ ਰਾਵਾਂ ਨੂੰ ਇਸ ਤਰ੍ਹਾਂ ਸਾਫ਼ ਕਰਵਾਇਆ ਜਾਵੇ, ਕਿਉਂਕਿ ਜਦੋਂ ਵੀ ਬਾਰਿਸ਼ ਪੈਂਦੀ ਹੈ, ਚਾਹੇ ਉਹ ਕੁਝ ਕੁ ਘੰਟਿਆਂ ਦੀ ਬਾਰਿਸ਼ ਹੋਵੇ, ਤਾਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ। ਮੈਂ ਲਗਾਤਾਰ ਜਿਹੜੀ ਤਸਵੀਰ ਹੈ ਉਹ ਜ਼ਰੂਰ ਸਾਂਝੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਦੇਖੋ ਬਾਬੂ ਜੀ ਵੱਲੋਂ ਬੋਲੇ ਸੋ ਨਿਹਾਲ ਦੇ ਜਿਹੜੇ ਜੈਕਾਰੇ ਲਗਾ ਕੇ ਜਿਹੜੀ ਸੇਵਾ ਹੈ ਉਹ ਨਿਭਾਈ ਜਾ ਰਹੀ ਹੈ। ਤਾਂ ਇਹ ਵੀ ਖੂਬਸੂਰਤ ਤਸਵੀਰ ਹੈ, ਮਗਰ ਕਿਤੇ ਨਾ ਕਿਤੇ ਚਾਹੀਦਾ ਹੈ ਜੋ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਨੂੰ ਚਾਹੀਦਾ ਹੈ ਕਿ ਜ਼ਰੂਰ ਇਸ ਰਾਵਾਂ ਨੂੰ ਜਿਹੜਾ ਸਾਫ਼ ਕਰਵਾਇਆ ਜਾਵੇ, ਤਾਂ ਜੋ ਜਿਹੜੇ ਸੰਗਤ ਦੂਰ ਦਰਾਡੇ ਪਹੁੰਚਦੀ ਹੈ ਉਹਨਾਂ ਨੂੰ ਜਿਹੜੇ ਮੁਸ਼ਕਲਾਵਾਂ ਦਾ ਸਾਹਮਣਾ ਹੈ ਉਹ ਨਾ ਕਰਨਾ ਪਏ। ਅਸੀਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਕਿ ਆਏ ਕਿਸ ਦੇ ਨਾਲ ਜਿਹੜੀ ਕਿੰਨੀ ਕੁ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਗੱਲਬਾਤ ਕਰ ਲੈਂਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਜਮਨਾ ਨਗਰ ਤੋਂ ਆਏ ਜੀ, ਹਰਿਆਣਾ ਤੋਂ।
ਅੱਜ ਤੁਸੀਂ ਇੱਥੇ ਪਹੁੰਚੇ ਹੋ, ਮਗਰ ਹਾਲਾਤ ਦੇਖ ਰਹੇ ਆ ਬਾਰਿਸ਼ ਦੇ ਕਰਕੇ ਇਸ ਤਰ੍ਹਾਂ ਦੇ ਬਣੇ ਹੋਣ, ਕਿੰਨੀ ਕੀ ਸਮਝਦੇ ਹੋ ਤੁਸੀਂ ਇਸ ਚੀਜ਼ ਨੂੰ, ਕਿਉਂਕਿ ਤੁਸੀਂ ਬਾਹਰੋਂ ਆਏ ਹੋ ਅੰਮ੍ਰਿਤਸਰ ਸ਼ਹਿਰ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ?
ਹਾਂਜੀ, ਅਸੀਂ ਤਾਂ ਉਹੀ ਕਹਿ ਰਹੇ ਕਿ ਅਸੀਂ ਇਸ਼ਨਾਨ ਕਰਨ ਵਾਲੇ ਆਏ ਹਾਂ, ਪਰ ਇੱਥੇ ਪਹਿਲਾਂ ਹੋਰ ਹੀ ਹਾਲਾਤ ਨੇ ਬੜੀ, ਮਤਲਬ ਬਰਸਾਤ ਤੇ ਕਿੰਨੀ ਹੋਈ ਹੈ ਸਾਨੂੰ ਪਤਾ ਨਹੀਂ, ਪਰ ਪਾਣੀ ਬਹੁਤ ਹੈ। ਪਾਣੀ ਇੰਨਾ ਕਿ ਬਹੁਤ ਮੁਸ਼ਕਲ ਹੈ, ਲੇਡੀਜ਼ ਵਾਸਤੇ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੈ ਕਿ ਪਾਣੀ ਬਹੁਤ ਜ਼ਿਆਦਾ ਹੈ।
ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਹਾਲਾਤ ਨਾ ਬਣਨ।
ਹਾਂਜੀ ਹਾਂਜੀ, ਉਹਨਾਂ ਨੂੰ ਚਾਹੀਦਾ ਕਿ ਇਹਦੀ ਸੁਵਿਧਾ ਕਰਨ, ਜੋ ਵੀ ਪਾਣੀ ਦਾ ਨਿਕਾਸ ਕਰਨ ਸਾਰਾ ਬਸ ਵੀ।
ਜਮਨਾ ਨਗਰ ਤੋਂ ਪਹਿਲੀ ਵਾਰ ਆਏ ਹੋ ਜਾਂ ਫਿਰ ਆਉਂਦੇ ਰਹਿੰਦੇ ਹੋ?
ਨਹੀਂ, ਅਸੀਂ ਆਉਂਦੇ ਰਹਿੰਦੇ ਹਾਂ ਜੀ।
ਮਗਰ ਅੱਜ ਤੁਸੀਂ ਆਏ ਹੋ, ਅੱਜ ਬਾਰਿਸ਼ ਹੋਈ,
ਅੱਜ ਆ ਪਹਿਲੀ ਵਾਰ ਦੇਖਿਆ ਮਾਹੌਲ ਹੈ ਜੀ। ਹਾਂਜੀ, ਹੋਰ ਬਸ ਇਹੀ ਪ੍ਰਸ਼ਾਸਨ ਨੂੰ ਕਿ ਇਹਦਾ ਹੱਲ ਕਰਨ ਪਾਣੀ ਦਾ, ਜੋ ਵੀ ਹੈ ਕਿ ਨਿਕਾਸੀ ਦਾ ਪ੍ਰਬੰਧ ਕਰਨ ਸਾਰਾ।
ਕੋਈ ਅਪੀਲ ਕਰਨਾ ਚਾਹੋ ਤੁਸੀਂ? ਜੀ ਬਿਲਕੁਲ ਜੀ, ਸੰਗਤਾਂ ਵੱਲੋਂ ਵੀ ਜਿਹੜੀ ਅਪੀਲ ਹੈ ਉਹ ਖਾਸ ਤੌਰ ਤੇ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਦੇ ਇਸ ਤਰ੍ਹਾਂ ਦੇ ਹਾਲਾਤ ਨਹੀਂ ਹੋਣੇ ਚਾਹੀਦੇ, ਕਿਉਂਕਿ ਪ੍ਰਸ਼ਾਸਨਿਕ ਨਲਾਇਕੀ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਜਿਹੜਾ ਫਰਜ਼ ਬਣਦਾ ਉਹਨਾਂ ਵੱਲੋਂ ਵੀ ਚਾਹੀਦਾ ਕਿ ਸੰਗਤਾਂ ਨੂੰ ਜਿਹੜਾ ਖਾਸਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਮੈਂ ਇਸ ਸਾਲ ਦੀ ਗੱਲ ਨਹੀਂ ਕਰ ਰਿਹਾ, ਪਿਛਲੇ ਸਾਲ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਸੀ ਇੱਥੇ ਬਣੇ ਹੋਏ ਸਨ, ਤਾਂ ਉਦੋਂ ਵੀ ਨਹੀਂ ਸੋਚਿਆ ਗਿਆ, ਮਗਰ ਹੁਣ ਫੇਰ ਦੇਖੋ, ਹੁਣ ਫੇਰ ਬਾਰਿਸ਼ ਦੇ ਮੌਸਮ ਨੇ ਤੇ ਇਸ ਤਰ੍ਹਾਂ ਦਾ ਹਾਲਾਤ ਜਿਹੜਾ ਖਾਸ ਤੌਰ ਤੇ ਬਣ ਰਿਹਾ ਤੇ ਸੰਗਤਾਂ ਮਾੜੀ ਛਾਪ ਲੈ ਕੇ ਜਾਂਦੀਆਂ ਨੇ ਸ਼੍ਰੀ ਗੁਰੂ ਰਾਮਦਾਸ ਨਗਰੀ ਦੀ। ਪ੍ਰਸ਼ਾਸਨਿਕ ਅਪੀਲ ਅਸੀਂ ਵੀ ਕਰਦੇ ਹਾਂ ਕਿ ਇਹ ਰਾਵਾਂ ਨੂੰ ਜਿਹੜਾ ਸੁਧਾਰਿਆ ਜਾਵੇ, ਤਾਂ ਜੋ ਕੋਈ ਵੀ ਸੰਗਤ ਜਿਹੜੀ ਸ਼੍ਰੀ ਗੁਰੂ ਰਾਮਦਾਸ ਨਗਰੀ ਦੀ ਕੋਈ ਵੀ ਛਾਪ ਜਿਹੜੀ ਆ ਉਹ ਮਾੜੀ ਨਾ ਲੈ ਜਾ ਸਕੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਾ, Live Punjabi TV, Amritsar.